ਮਹਾਂਪੁਰਸ਼ਾਂ ਦੇ ਹੁਕਮ ਨੂੰ ਮੰਨ ਕੇ ਅੱਜ ਤੋਂ ਪੰਜ ਪਾਠ ਸੁਖਮਨੀ ਸਾਹਿਬ ਜੀ ਦੇ ਆਰੰਭ ਦਿੱਤੇ। ਸੇਵਾ ਵਿੱਚੋਂ ਰਾਤ ਨੂੰ ਗਿਆਰਾਂ ਵਜੇ ਛੁੱਟੀ ਮਿਲਣੀ, ਆਰਾਮ ਕਰਨਾ। ਦੋ ਵਜੇ ਉੱਠ ਕੇ ਇਸ਼ਨਾਨ ਪਾਣੀ ਕਰਨਾ। ਤਿੰਨ ਵਜੇ ਬਾਹਰਲੀ ਖਿੜਕੀ ਪਾਸ ਬੈਠ ਕੇ ਪਾਠ ਸ਼ੁਰੂ ਕਰ ਦੇਣਾ। ਪੰਜ ਪਾਠ ਕਰਕੇ ਫਿਰ ਹਾਜ਼ਰੀ ਦਾ ਪ੍ਰਸ਼ਾਦਾ ਛਕਣਾ। ਹੁਕਮ ਅਨੁਸਾਰ ਇੱਕ ਹੀ ਪ੍ਰਸ਼ਾਦਾ ਛਕਣਾ। ਸਾਰਾ ਦਿਨ ਤਤਪਰ ਹੋ ਕੇ ਸੇਵਾ ਕਰਨੀ। ਆਪ ਜੀ ਪ੍ਰੇਮ ਵਿੱਚ ਅਣਥੱਕ ਸਨ। ਕਈ ਵਾਰ ਪਾਠ ਕਰਦਿਆਂ ਨੂੰ ਨੀਂਦ ਆ ਜਾਣੀ, ਗੁਟਕਾ ਹੱਥੋਂ ਛੁੱਟ ਜਾਣਾ, ਤ੍ਰਭਕ ਕੇ ਉੱਠਣਾ, ਪਾਠ ਫਿਰ ਮੁੱਢੋਂ ਸ਼ੁਰੂ ਕਰ ਦੇਣਾ। ਪ੍ਰੇਮ ਤੋਂ ਬਿਨਾਂ ਸੇਵਾ ਨਹੀਂ ਹੋ ਸਕਦੀ। ਮਹਾਂਪੁਰਸ਼ਾਂ ਨੇ ਇਉਂ ਸੁਮੱਤ ਦਿੱਤੀ। ਰਹਿਰਾਸ ਦੇ ਟਾਈਮ ਤੇ ਜੋਤ ਜਗਾਉਣੀ, ਚਿਮਨੀਆਂ ਸਾਫ਼ ਕਰਕੇ ਲੈਂਪ ਜਗਾਉਣੇ, ਭੋਗ ਵਾਸਤੇ ਥਾਲ ਲਗਾਉਣਾ, ਮੁਖ ਤੇ ਪਰਨਾ ਹਰ ਵਕਤ ਰੱਖਣਾ ਹੈ। ਸਾਡੇ ਨਿਤਨੇਮ ਵੇਲੇ ਪਹਿਰੇ ਤੇ ਖੜੋਣਾ ਹੈ। ਨਾਲੇ ਸੁਖਮਨੀ ਸਾਹਿਬ ਜੀ ਦੇ ਪੰਜ ਪਾਠ ਨਿਤਾਪ੍ਰਤ ਕਰਨੇ ਹਨ। ਰਾਤ ਨੂੰ ਬਾਰਾਂ ਵਜੇ ਗਰਮ ਪਾਣੀ ਤਿਆਰ ਹੋਵੇ ਤੇ ਲੋੜਵੰਦ ਬਸਤਰ ਇਤਿਆਦਿਕ ਚੀਜ਼ਾਂ ਤਿਆਰ ਹੋਵਣ। ਪੂਰੇ ਤਿੰਨ ਵਜੇ ਗੁਰੂ ਸਾਹਿਬ ਪ੍ਰਕਾਸ਼ ਕਰਨ ਦੀ ਡਿਊਟੀ ਤੇ ਵੀ ਤੇਰੀ ਹੈ। ਸੁਮੱਤ ਦੇ ਕੇ ਮਹਾਂਪੁਰਸ਼ ਕਹਿਣ ਲੱਗੇ, ਕਿਉਂ ਹਜ਼ੂਰਾ, ਸਮਝ ਆਈ? ਹਾਂਜੀ ਗਰੀਬ ਨਿਵਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।